ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਧੰਨ ਸ਼੍ਰੀ Guru Nanak Dev ਜੀ ਮਹਾਰਾਜ ਜਦੋਂ ਭਾਈ ਮਰਦਾਨਾ ਜੀ ਨਾਲ ਸੁਮੇਰ ਪਰਬਤ ਤੋਂ ਹੁੰਦਿਆਂ ਹੋਏ ਸਿੱਧਾਂ ਨਾਲ ਚਰਚਾ ਕਰਨ ਪਹੁੰਚੇ ਤਾਂ ਸਿੱਧਾਂ ਨੂੰ ਚਰਚਾ ਵਿੱਚ ਹਰਾਉਣ ਤੋਂ ਬਾਅਦ ਮਹਾਰਾਜ ਨੇ ਅੱਗੇ ਜਾਣ ਵੱਲ ਸੋਚਿਆ। ਸਾਧ ਸੰਗਤ ਜੀ, ਇਹ ਉਹ ਜਗ੍ਹਾ ਹੈ ਜਿਹੜੀ ਸਾਰੀ ਆਕਾਸ਼ ਦੇ ਤਾਰਿਆਂ ਤੋਂ ਵੀ ਉੱਪਰ ਹੈ। ਜਦੋਂ ਗੁਰੂ ਜੀ ਇਸ ਜਗ੍ਹਾ ਵੱਲ ਜਾ ਰਹੇ ਸਨ ਤਾਂ ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਪੁੱਛਿਆ, ਮਹਾਰਾਜ, ਮੈਨੂੰ ਤਾਂ ਇੱਥੇ ਕੋਈ ਤਾਰਾ ਦਿਸਦਾ ਨਹੀਂ, ਅਸੀਂ ਇਹਨਾਂ ਨੂੰ ਕਿੱਥੇ ਛੱਡ ਆਏ ਹਾਂ? ਮਹਾਰਾਜ ਜੀ ਨੇ ਭਾਈ ਮਰਦਾਨੇ ਦੇ ਬਚਨ ਸੁਣ ਕੇ ਕਿਹਾ ਕਿ ਸਾਰੇ ਤਾਰੇ ਹੁਣ ਥੱਲੇ ਰਹਿ ਗਏ ਹਨ, ਥੱਲੇ ਵੱਲ ਮੂੰਹ ਕਰਕੇ ਦੇਖੋ, ਸਾਰੇ ਹੇਠਾਂ ਪ੍ਰਕਾਸ਼ ਰਹੇ ਹਨ। ਹੁਣ ਉੱਪਰ ਸਿਰਫ ਇੱਕ ਤਾਰਾ ਪ੍ਰਕਾਸ਼ ਰਿਹਾ ਹੈ, ਜਿਸ ਦਾ ਨਾਮ ਧਰੂ ਹੈ। ਇਹ ਸਾਰੇ ਜਗਤ ਵਿੱਚ ਪ੍ਰਗਟ ਹੈ। ਉਸ ਦਾ ਹੀ ਇੱਥੇ ਬਹੁਤ ਵੱਡਾ ਪ੍ਰਕਾਸ਼ ਹੈ, ਜਿਸ ਨੇ ਛੋਟੀ ਅਵਸਥਾ ਵਿੱਚ ਹੀ ਬਹੁਤ ਵੱਡਾ ਤਪ ਕੀਤਾ ਸੀ। ਇਸ ਦਾ ਰਾਜ ਸਭ ਤੋਂ ਉੱਪਰ ਹੈ। ਚੰਗੀ ਸੋਭਾ ਸਮੇਤ ਉਹ ਇੱਥੇ ਰਹਿ ਰਿਹਾ ਹੈ। ਭਾਈ ਮਰਦਾਨਾ ਗੁਰੂ ਜੀ ਦੇ ਬਚਨ ਸੁਣ ਕੇ ਬੋਲਿਆ, ਹੇ ਸੱਚੇ ਪਾਤਸ਼ਾਹ, ਮੈਨੂੰ ਵੀ ਧਰੂਵ ਭਗਤ ਦੀ ਸਾਰੀ ਕਥਾ ਸੁਣਾਓ, ਜਿਸ ਨੇ ਐਡਾ ਵੱਡਾ ਤਪ ਕੀਤਾ। ਉਸ ਨੂੰ ਐਸੀ ਕਿਹੜੀ ਬਿਪਤਾ ਪੈ ਗਈ ਸੀ ਕਿ ਉਸਨੇ ਪ੍ਰਭੂ ਨੂੰ ਪ੍ਰਸੰਨ ਕੀਤਾ? ਇਹ ਸਾਰਾ ਪ੍ਰਸੰਗ ਮੈਨੂੰ ਸੁਣਾਓ ਤੇ ਅਸੀਂ ਉਹ ਥਾਂ ਵੀ ਚੱਲ ਕੇ ਦੇਖਦੇ ਹਾਂ। ਭਾਈ ਮਰਦਾਨੇ ਦੀ ਗੱਲ ਸੁਣ ਕੇ ਗੁਰੂ ਸਾਹਿਬ ਨੇ ਧਰੂਵ ਭਗਤ ਦਾ ਸਾਰਾ ਪ੍ਰਸੰਗ ਇਸ ਤਰ੍ਹਾਂ ਸੁਣਾਇਆ। ਪਿਛਲੇ ਸਮੇਂ ਵਿੱਚ ਇੱਕ ਰਾਜਾ ਸੀ, ਉਸ ਦਾ ਨਾਂ ਸੰਭੂ ਮੁੰਨ ਸੀ। ਉਸ ਦੀ ਪਤਨੀ ਦਾ ਨਾਮ ਸੰਤ ਰੂਪਾ ਸੀ। ਉਸ ਦੀ ਪਤਨੀ ਦੀ ਕੁੱਖੋਂ ਦੋ ਹੋਣਹਾਰ ਪੁੱਤਰ ਪੈਦਾ ਹੋਏ, ਜਿਨ੍ਹਾਂ ਵਿੱਚ ਪ੍ਰਿਆਬਰਤ ਨਾਮੀ ਸਾਰੇ ਜਗਤ ਵਿੱਚ ਬਹੁਤ ਮਸ਼ਹੂਰ ਰਾਜਾ ਹੋਇਆ ਹੈ ਤੇ ਜਿਸ ਦੇ ਹੱਥ ਦੇ ਪਹੀਆਂ ਨੇ ਸਮੁੰਦਰ ਖੋਦਿਆ ਸੀ, ਤੇ ਦੂਸਰਾ ਉਤਾਨਪਾਦ ਨਾਮ ਦਾ ਰਾਜਾ ਸੀ, ਜਿਸ ਦਾ ਇਸ ਧਰਤੀ ਤੇ ਵਿਸ਼ਾਲ ਰਾਜ ਸੀ। ਉਸ ਦੇ ਘਰ ਵਿੱਚ ਦੋ ਇਸਤਰੀਆਂ ਸਨ। ਇੱਕ ਨੂੰ ਉਹ ਪਿਆਰ ਨਹੀਂ ਸੀ ਕਰਦਾ ਤੇ ਇੱਕ ਨੂੰ ਉਹ ਆਪਣੇ ਪ੍ਰਾਣਾਂ ਨਾਲੋਂ ਵੀ ਪਿਆਰੀ ਸਮਝਦਾ ਸੀ। ਉਹ ਇਸ ਤਰ੍ਹਾਂ ਰਹਿੰਦੀ ਸੀ ਕਿ ਜਿਵੇਂ ਉਸਨੇ ਰਾਜੇ ਨੂੰ ਮੁੱਲ ਖਰੀਦਿਆ ਹੋਵੇ। ਦੂਸਰੀ ਸੁਨੀਤਾ ਸੀ, ਜਿਸ ਨਾਲ ਰਾਜਾ ਪਿਆਰ ਨਹੀਂ ਸੀ ਕਰਦਾ। ਉਸ ਦੇ ਘਰ ਧਰੂ ਦਾ ਜਨਮ ਹੋਇਆ। ਜਦੋਂ ਧਰੂ ਦੀ ਪੰਜ ਸਾਲ ਦੀ ਉਮਰ ਹੋਈ ਤਾਂ ਇੱਕ ਦਿਨ ਉਹ ਉੱਥੇ ਗਿਆ ਜਿੱਥੇ ਉਸ ਦੇ ਪਿਤਾ ਬੈਠੇ ਹੋਏ ਸਨ। ਰਾਜੇ ਨੇ ਪਿਆਰ ਕਰਕੇ ਉਸ ਨੂੰ ਆਪਣੀ ਗੋਦੀ ਵਿੱਚ ਬਿਠਾਇਆ। ਧਰੂ ਆਪਣੇ ਮਨ ਵਿੱਚ ਬੜਾ ਪ੍ਰਸੰਨ ਹੋਇਆ ਕਿ ਮੈਂ ਪਿਤਾ ਜੀ ਦੇ ਕੋਲ ਬੈਠਾ ਹਾਂ। ਉਸ ਵੇਲੇ ਉਸ ਦੀ ਮਤਰੇਈ ਮਾਂ ਆ ਗਈ। ਆਪਣੀ ਸ਼ੌਂਕਣ ਦੇ ਪੁੱਤਰ ਨੂੰ ਦੇਖ ਕੇ ਉਹ ਬੜੇ ਗੁੱਸੇ ਵਿੱਚ ਆ ਗਈ। ਬੜੇ ਜ਼ੋਰ ਨਾਲ ਫੜ ਕੇ ਉਸਨੇ ਧਰੂ ਦੇ ਪਿਤਾ ਦੀ ਗੋਦ ਵਿੱਚੋਂ ਉਸ ਨੂੰ ਉਠਾ ਦਿੱਤਾ। ਫਿਰ ਬੜੀ ਸਖਤੀ ਨਾਲ ਆਪਣੇ ਮੂੰਹ ਚੋਂ ਬੋਲੀ, ਓਏ ਬਾਲਕ, ਪਿਤਾ ਦੀ ਗੋਦ ਵਿੱਚ ਬੈਠਣ ਦਾ ਤੇਰਾ ਕੋਈ ਹੱਕ ਨਹੀਂ। ਜੇ ਤੇਰੀ ਇਹ ਪਦਵੀ ਲੈਣ ਦੀ ਇੱਛਾ ਹੈ ਤਾਂ ਕਠਨ ਤਪ ਕਰ, ਵਰਤ ਸਾਧਨਾ ਕਰਕੇ ਆਪਣਾ ਸਰੀਰ ਛੱਡ ਤੇ ਫਿਰ ਮੇਰੇ ਪੇਟ ਵਿੱਚੋਂ ਜਨਮ ਲੈ ਕੇ ਵਡਭਾਗੀ ਹੋ, ਫਿਰ ਤੈਨੂੰ ਇਸ ਰਾਜੇ ਦਾ ਰਾਜ ਪ੍ਰਾਪਤ ਹੋਏਗਾ। ਇਹ ਕਹਿ ਕੇ ਅੱਖਾਂ ਭਰ ਕੇ ਗੁੱਸੇ ਵਿੱਚ ਆ ਕੇ ਉਸ ਨੂੰ ਝਿੜਕਿਆ। ਧਰੂਵ ਬਹੁਤ ਡਰ ਗਿਆ ਕਿਉਂਕਿ ਉਹ ਛੋਟਾ ਜਿਹਾ ਬੱਚਾ ਸੀ ਤੇ ਉੱਚੀ ਉੱਚੀ ਰੋਣ ਲੱਗ ਪਿਆ। ਆਪਣੀ ਤੀਵੀਂ ਦੇ ਵੱਸ ਵਿੱਚ ਹੋਣ ਕਰਕੇ ਰਾਜੇ ਨੇ ਵੀ ਉਸ ਦਾ ਆਦਰ ਨਾ ਕੀਤਾ। ਧਰੂਵ ਦੀਆਂ ਅੱਖਾਂ ਵਿੱਚੋਂ ਜਲ ਦੀਆਂ ਧਾਰਾਂ ਵਹਿ ਤੁਰੀਆਂ। ਮਤਰੇਈ ਮਾਂ ਦੇ ਬੋਲ ਉਸ ਨੂੰ ਤੀਰਾਂ ਵਾਂਗ ਵਿੰਨ ਗਏ। ਹਿਰਦੇ ਵਿੱਚ ਕਾਫੀ ਗੁੱਸਾ ਜਾਗਿਆ। ਇਸ ਤਰ੍ਹਾਂ ਜਾਣੋ ਕਿ ਸੱਪ ਨੂੰ ਕਿਸੇ ਨੇ ਪੈਰ ਨਾਲ ਛੇੜਿਆ ਹੋਵੇ। ਬੁੱਲ ਫੜਕਦੇ ਸਨ ਤੇ ਲੰਮੇ ਲੰਮੇ ਸਾਹ ਲੈ ਰਿਹਾ ਸੀ। ਇਸ ਤਰ੍ਹਾਂ ਰੋਂਦਾ ਰੋਂਦਾ ਆਪਣੀ ਮਾਂ ਦੇ ਕੋਲ ਆ ਗਿਆ। ਜਦ ਮਾਂ ਨੇ ਆਪਣੇ ਪੁੱਤਰ ਦੇ ਮਲੀਨ ਚਿਹਰੇ ਨੂੰ ਦੇਖਿਆ ਤਾਂ ਉਹ ਬਹੁਤ ਦੁਖੀ ਹੋਈ। ਉਸ ਦੀ ਮਾਂ ਨੇ ਦੂਸਰੇ ਮਰਦਾਂ ਤੋਂ ਸਾਰੀ ਖਬਰ ਲਈ। ਜਦੋਂ ਇਸ ਤਰ੍ਹਾਂ ਦਾ ਵਾਕਿਆ ਸੁਣਿਆ ਤਾਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗ ਪਏ ਤੇ ਸ਼ੌਂਕਣ ਦੇ ਬੋਲ ਸੁਣ ਕੇ ਬੜੀ ਦੁਖੀ ਹੋਈ। ਫਿਰ ਉਸਨੇ ਆਪਣੇ ਪੁੱਤਰ ਨੂੰ ਚੁੱਕ ਕੇ ਆਪਣੀ ਗੋਦੀ ਵਿੱਚ ਬਿਠਾਇਆ। ਡੂੰਘੇ ਸਾਹ ਲੈ ਕੇ ਬੋਲੀ, ਹੇ ਪੁੱਤਰ, ਇਹ ਤੱਤ ਪਛਾਣ ਲਓ, ਕੋਈ ਕਿਸੇ ਨੂੰ ਦੁੱਖ ਸੁੱਖ ਨਹੀਂ ਦਿੰਦਾ। ਜਿਸ ਤਰ੍ਹਾਂ ਮਨੁੱਖ ਕਰਮ ਕਰਦਾ ਹੈ, ਉਸ ਤਰ੍ਹਾਂ ਦਾ ਹੀ ਫਲ ਉਸ ਨੂੰ ਮਿਲਦਾ ਹੈ। ਪਹਿਲੇ ਪੁੰਨਾਂ ਕਰਕੇ ਸੁੱਖ ਚੱਲ ਕੇ ਆਉਂਦਾ ਹੈ ਤੇ ਜੇ ਉਹ ਪਾਪ ਕਰਦਾ ਹੈ ਤਾਂ ਦੁੱਖ ਰੂਪੀ ਫਲ ਉਸ ਨੂੰ ਮਿਲ ਜਾਂਦਾ ਹੈ। ਮੇਰੀ ਸ਼ੌਂਕਣ ਨੇ ਸੱਚੀ ਗੱਲ ਹੀ ਕਹੀ ਹੈ। ਤੂੰ ਮੇਰੇ ਪੇਟ ਤੋਂ ਪੈਦਾ ਹੋਇਆ ਹੈ, ਮੈਨੂੰ ਮੰਦੇ ਭਾਗਾਂ ਵਾਲੀ ਸਮਝ ਲੈ, ਤੂੰ ਮੈਨੂੰ ਦਾਸੀ ਬਰਾਬਰ ਹੀ ਜਾਣ। ਜੇ ਤੂੰ ਵੀ ਆਪਣੇ ਪਿਓ ਵਾਂਗੂ ਰਾਜ ਕਰਨਾ ਚਾਹੁੰਦਾ ਹੈ ਤਾਂ ਆਪਣੇ ਮਨ ਨੂੰ ਕਾਬੂ ਵਿੱਚ ਰੱਖ ਕੇ ਪ੍ਰਭੂ ਦੇ ਨਾਮ ਦਾ ਜਾਪ ਕਰ, ਪ੍ਰਭੂ ਦੇ ਚਰਨਾਂ ਦੀ ਸੇਵਾ ਕਰਕੇ ਤੇ ਆਪਣੇ ਮਨ ਵਿੱਚ ਉਸ ਦਾ ਨਾਮ ਵਸਾ ਕੇ ਬ੍ਰਹਮ ਪਦ ਨੂੰ ਪ੍ਰਾਪਤ ਕਰ ਲੈ। ਤੇਰਾ ਪਿਤਾ ਮੰਨੂ ਰਾਜਾ ਸੀ, ਉਸਨੇ ਬਹੁਤ ਵੱਡੇ ਵੱਡੇ ਯੱਗ ਕੀਤੇ ਸਨ। ਹਰੀ ਦਾ ਸਿਮਰਨ ਕਰਕੇ ਉਸਨੇ ਸੁੱਖ ਪਾਇਆ ਸੀ, ਫਿਰ ਅੰਤ ਸਮੇਂ ਪ੍ਰਭੂ ਦੇ ਚਰਨਾਂ ਵਿੱਚ ਸਮਾ ਗਿਆ। ਹੇ ਪੁੱਤਰ, ਇਸ ਕਰਕੇ ਮਨ, ਕਰਮ ਤੇ ਬਚਨ ਕਰਕੇ ਉਸ ਪ੍ਰਭੂ ਦੀ ਸ਼ਰਨ ਲੈ ਜਿਸ ਦਾ ਬਣਾਇਆ ਹੋਇਆ ਇਹ ਸਾਰਾ ਸੰਸਾਰ ਹੈ। ਉਸ ਦਾ ਸਿਮਰਨ ਕਰ, ਛੇਤੀ ਹੀ ਤੈਨੂੰ ਫਲ ਮਿਲੇਗਾ। ਜਦੋਂ Bhagat Dhruv ਨੇ ਆਪਣੀ ਮਾਤਾ ਦੇ ਇਹ ਬਚਨ ਸੁਣੇ ਤਾਂ ਉਸ ਦੇ ਮਨ ਨੂੰ ਬੜੀ ਸ਼ਾਂਤੀ ਆਈ ਤੇ ਫੌਰਨ ਉਸ ਨਗਰ ਨੂੰ ਛੱਡ ਕੇ ਮਧੂਬਨ ਵਿੱਚ ਚਲਾ ਗਿਆ। ਜਦੋਂ ਨਾਰਦ ਮੁਨੀ ਨੇ ਇਹ ਸਾਰਾ ਬਿਰਤਾਂਤ ਸੁਣਿਆ ਤਾਂ ਫੌਰਨ ਉਸ ਨੂੰ ਰਸਤੇ 'ਚ ਆ ਕੇ ਮਿਲਿਆ। ਰਿਖੀਆਂ ਦੇ ਰਾਜੇ ਨਾਰਦ ਮੁਨੀ ਨੇ ਧਰੂਵ ਦੇ ਮਨ ਦੀ ਗੱਲ ਜਾਣ ਕੇ ਬੜੇ ਪ੍ਰੇਮ ਨਾਲ ਉਸ ਦੇ ਸਿਰ ਨੂੰ ਹੱਥ ਨਾਲ ਪਲੋਸਿਆ ਤੇ ਉਸ ਨੂੰ ਸਮਝਾਇਆ ਕਿ ਬੇਟਾ, ਤੇਰੀ ਉਮਰ ਆਦਰ ਅਨਾਦਰ ਦੀ ਪਰਵਾਹ ਕਰਨ ਵਾਲੀ ਨਹੀਂ ਹੈ।
ਖਾਣ ਪੀਣ ਤੇ ਖੇਡਣ ਦੀ ਉਮਰ ਹੈ। ਤੂੰ ਹੁਣੇ ਗਿਆਨ ਪ੍ਰਾਪਤ ਕਰਨਾ ਚਾਹੁੰਦਾ ਹੈ। ਤੂੰ ਇੱਕ ਮੇਰੀ ਮਰਿਆਦਾ ਦੀ ਗੱਲ ਸੁਣ। ਜਦੋਂ ਕਿਸੇ ਮਨੁੱਖ ਨੂੰ ਗਿਆਨ ਉਪਜਦਾ ਹੈ, ਫਿਰ ਦੁਸ਼ਮਣ, ਮਿੱਤਰ, ਦੁੱਖ ਤੇ ਸੁੱਖ ਸਭ ਬਰਾਬਰ ਹੋ ਜਾਂਦੇ ਹਨ। ਤਪ ਕਰਨ ਤੋਂ ਬਾਅਦ ਤੇਰਾ ਇਹੀ ਹਾਲ ਹੋਏਗਾ। ਇਸ ਲਈ ਤੂੰ ਪਿੱਛੇ ਮੁੜ ਜਾ ਤੇ ਵਾਪਸ ਆਪਣੇ ਘਰ ਜਾ। ਜਿੰਨੇ ਵੀ ਸੁੱਖ ਤੈਨੂੰ ਤੇਰੀ ਮਤਰੇਈ ਮਾਂ ਦਿੰਦੀ ਹੈ, ਓਨੇ ਹੀ ਜਾ ਕੇ ਭੋਗ ਲਾ ਤੇ ਸੰਤੋਖ ਕਰਕੇ ਆਪਣੇ ਘਰ ਵਿੱਚ ਰਹਿ। ਹੇ ਮੇਰੇ ਬੱਚੇ, ਜੰਗਲ ਵਿੱਚ ਤੈਨੂੰ ਕਿਸੇ ਪ੍ਰਕਾਰ ਦਾ ਵੀ ਸੁੱਖ ਪ੍ਰਾਪਤ ਨਹੀਂ ਹੋਣਾ। ਪਰਮੇਸ਼ਰ ਦੀ ਆਰਾਧਨਾ ਬਹੁਤ ਕਠਿਨ ਹੈ। ਜਿਹੜੀ ਤੇਰੀ ਮਾਂ ਨੇ ਤੈਨੂੰ ਉਪਦੇਸ਼ ਦਿੱਤਾ ਹੈ, ਉਸ ਦਾ ਪਾਲਣ ਕਰਨਾ ਬੜਾ ਔਖਾ ਹੈ। ਪਰਮਾਤਮਾ ਦੇ ਨਾਮ ਜਪ ਤੇ ਤਪ ਕਰਨ ਵਿੱਚ ਕਈ ਹਜ਼ਾਰਾਂ ਸਾਲ ਲੱਗ ਜਾਂਦੇ ਹਨ, ਫਿਰ ਵੀ ਪ੍ਰਭੂ ਦੇ ਚਰਨ ਕਮਲਾਂ ਨੂੰ ਪਾ ਨਹੀਂ ਸਕਦਾ। ਹਲੇ ਤੇਰੀ ਉਮਰ ਬਹੁਤ ਛੋਟੀ ਹੈ, ਇਸ ਲਈ ਆਪਣੇ ਘਰ ਮੁੜ ਜਾ। ਸਾਧ ਸੰਗਤ ਜੀ, ਨਾਰਦ ਮੁਨੀ ਦੀ ਮਿੱਠੀ ਬਾਣੀ ਸੁਣ ਕੇ ਧਰੂਵ ਦੋਵੇਂ ਹੱਥ ਜੋੜ ਕੇ ਬੋਲਿਆ, ਤੁਸੀਂ ਹਰ ਤਰ੍ਹਾਂ ਨਾਲ ਸੱਚ ਕਹਿ ਰਹੇ ਹੋ, ਪਰ ਫਿਰ ਵੀ ਤੁਹਾਡੀ ਇਹ ਗੱਲ ਮੇਰੇ ਮਨ ਨੂੰ ਚੰਗੀ ਨਹੀਂ ਲੱਗੀ। ਪਿੱਛੇ ਮੁੜਨ ਦੀ ਮੇਰੀ ਕੋਈ ਇੱਛਾ ਨਹੀਂ ਹੈ। ਤੁਸੀਂ ਸਦਾ ਹੀ ਪਰਾਏ ਦਾ ਭਲਾ ਕਰਦੇ ਹੋ। ਹੇ ਰਿਖੀ ਜੀ, ਤੁਸੀਂ ਹੋਰ ਕਿਸੇ ਥਾਂ ਜਾ ਕੇ ਘੁੰਮੋ। ਜਿਸ ਪਦਵੀ ਤੇ ਮੇਰੇ ਪਿਤਾ ਜੀ ਪਹੁੰਚੇ ਸਨ, ਮੈਂ ਉਹੀ ਪਦਵੀ ਪ੍ਰਾਪਤ ਕਰਨਾ ਚਾਹੁੰਦਾ ਹਾਂ। ਇਸ ਲਈ ਤੁਸੀਂ ਮੈਨੂੰ ਇਹ ਰਸਤਾ ਦੱਸੋ ਕਿ ਮੈਂ ਪਰਮਾਤਮਾ ਨੂੰ ਕਿਵੇਂ ਪਾਵਾਂ। ਜਦੋਂ ਨਾਰਦ ਮੁਨੀ ਨੇ ਧਰੂਵ ਭਗਤ ਦੀ ਇਹ ਗੱਲ ਸੁਣੀ ਤਾਂ ਸੋਚਣ ਲੱਗਿਆ ਕਿ ਇਸ ਦੇ ਹਿਰਦੇ ਵਿੱਚ ਪੱਕੀ ਸ਼ਰਧਾ ਹੈ। ਨਾਰਦ ਮੁਨੀ ਉਸ ਦੀ ਸ਼ਰਧਾ ਦੇਖ ਕੇ ਬਹੁਤ ਪ੍ਰਸੰਨ ਹੋਇਆ। ਕਹਿਣ ਲੱਗਾ, ਮੈਂ ਤੇਰੀ ਚੰਗੀ ਤਰ੍ਹਾਂ ਪ੍ਰੀਖਿਆ ਲਈ ਹੈ। ਹੇ ਬਾਲਕ, ਤੇਰੀ ਹਿਰਦੇ ਦੀ ਸ਼ਰਧਾ ਬਹੁਤ ਪੱਕੀ ਹੈ। ਸ਼੍ਰੀ ਕਰਤਾਰ ਸਾਰੇ ਗੁਣਾਂ ਦੀ ਖਾਨ ਹੈ। ਉਹਨਾਂ ਦਾ ਮਨ, ਕਰਮ ਤੇ ਬਚਨ ਕਰਕੇ ਤੁਸੀਂ ਸਿਮਰਨ ਕਰੋ, ਫਿਰ ਤੁਹਾਨੂੰ ਧਰਮ, ਅਰਥ, ਕਾਮ ਤੇ ਮੋਖ ਇਹਨਾਂ ਸਾਰਿਆਂ ਦੀ ਪ੍ਰਾਪਤੀ ਹੋ ਜਾਏਗੀ। ਇਸ ਲਈ ਇੱਕ ਵਾਸਦੇਵ ਦੀ ਹੀ ਤੁਸੀਂ ਸ਼ਰਨ ਫੜ ਲਓ। ਹੁਣ ਤੁਸੀਂ ਮਧੂਬਨ ਵਿੱਚ, ਜਿਹੜਾ ਕਿ ਬ੍ਰਿਜ ਭੂਮੀ ਵਿੱਚ ਇੱਕ ਜੰਗਲ ਦਾ ਨਾਮ ਹੈ, ਉੱਥੇ ਜਮਨਾ ਦੇ ਕਿਨਾਰੇ ਚਲੇ ਜਾਓ ਤੇ ਯਥਾ ਯੋਗ ਆਸਣ ਲਾ ਲਓ। ਫਿਰ ਪਰਮਾਤਮਾ ਦੀ ਸਾਧਨਾ ਕਰੋ ਤੇ ਉਸ ਦਾ ਧਿਆਨ ਧਰੋ। ਫਿਰ ਨਾਰਦ ਮੁਨੀ ਨੇ ਧਰੂਵ ਭਗਤ ਨੂੰ ਕਿਹਾ ਕਿ ਗੋਪ ਮੰਤਰ ਮੈਂ ਤੈਨੂੰ ਦੱਸ ਦਿੰਦਾ ਹਾਂ, ਸੱਤ ਦਿਨ ਇਸ ਨੂੰ ਚੰਗੀ ਤਰ੍ਹਾਂ ਪੜ੍ਹ, ਸਾਰੇ ਦੇਵਤੇ ਤੈਨੂੰ ਤਤਕਾਲ ਦਿਖਾਈ ਦੇਣ ਲੱਗ ਪੈਣਗੇ ਤੇ ਇਸ ਤਰ੍ਹਾਂ ਤੂੰ ਮਨ ਇੱਛਤ ਵਿਸ਼ਾਲ ਸੁੱਖ ਪ੍ਰਾਪਤ ਕਰੇਂਗਾ। ਉਸ ਪਰਮਾਤਮਾ ਨੂੰ ਚੰਗੀ ਤਰ੍ਹਾਂ ਜਪਿਆ ਕਰ ਤੇ ਹਰ ਤਰ੍ਹਾਂ ਨਾਲ ਉਸ ਦੀ ਪੂਜਾ ਕਰਿਆ ਕਰ। ਚੰਦਨ ਤੇ ਫੁੱਲ ਬੜੀ ਸ਼ਰਧਾ ਧਾਰ ਕੇ ਹਰ ਰੋਜ਼ ਉਸ ਨੂੰ ਅਰਪਣ ਕਰਿਆ ਕਰ। ਧਰੂਵ ਭਗਤ ਨੇ ਨਾਰਦ ਮੁਨੀ ਕੋਲੋਂ ਸਾਰੀਆਂ ਗੱਲਾਂ ਬੜੀ ਚੰਗੀ ਤਰ੍ਹਾਂ ਸੁਣੀਆਂ। ਫਿਰ ਚਰਨਾਂ ਤੇ ਨਮਸਕਾਰ ਕਰਕੇ ਜੰਗਲਾਂ ਵੱਲ ਚਲਾ ਗਿਆ ਤੇ ਤਪ ਕਰਨਾ ਸ਼ੁਰੂ ਕਰ ਦਿੱਤਾ। ਫਿਰ ਨਾਰਦ ਮੁਨੀ ਚੱਲ ਕੇ ਰਾਜੇ ਦੇ ਪਾਸ ਆ ਗਿਆ। ਪੁੱਤਰ ਦੇ ਵਿਛੋੜੇ ਕਰਕੇ ਜਿਸ ਦਾ ਚਿਹਰਾ ਮੁਰਝਾਇਆ ਹੋਇਆ ਸੀ, ਰਿਖੀ ਨੂੰ ਦੇਖ ਕੇ ਰਾਜੇ ਨੇ ਉਸ ਦਾ ਆਦਰ ਕੀਤਾ ਤੇ ਚਰਨ ਪੂਜ ਕੇ ਨਮਸਕਾਰ ਕੀਤੀ।
ਨਾਰਦ ਮੁਨੀ ਬੋਲਿਆ, ਹੇ ਰਾਜੇ, ਤੁਹਾਡਾ ਮੁਖੜਾ ਕਿਉਂ ਮੁਰਝਾਇਆ ਹੋਇਆ ਹੈ? ਅੱਜ ਧਰਮ ਅਰਥ ਕਿਉਂ ਵਿਗੜਿਆ ਹੋਇਆ ਹੈ? ਨਾਰਦ ਮੁਨੀ ਦੇ ਬਚਨ ਸੁਣ ਕੇ ਰਾਜੇ ਨੇ ਕਿਹਾ, ਹੇ ਮੁਨੀ, ਮੈਂ ਕਾਮੀ ਤੇ ਮਾੜੀ ਮਤ ਵਾਲਾ ਹਾਂ, ਸਦਾ ਇਸਤਰੀ ਨਾਲ ਲੰਪਟ ਰਹਿੰਦਾ ਹਾਂ। ਜਿਹੜਾ ਮੇਰਾ ਪੰਜ ਸਾਲ ਦਾ ਪੁੱਤਰ ਸੀ, ਉਹਨੂੰ ਮੈਂ ਬਿਨਾਂ ਕਿਸੇ ਕਾਰਨ ਤੋਂ ਛੱਡ ਦਿੱਤਾ। ਹੁਣ ਉਹ ਘਰ-ਬਾਰ ਛੱਡ ਕੇ ਤਪ ਕਰਨ ਵਾਸਤੇ ਜੰਗਲਾਂ ਵਿੱਚ ਚਲਾ ਗਿਆ ਹੈ। ਉਹ ਕਿਸ ਤਰ੍ਹਾਂ ਤਪ ਕਰੇਗਾ? ਉਸ ਨੂੰ ਕੋਈ ਜਾਨਵਰ ਨਾ ਖਾ ਜਾਏ, ਇਹ ਮੈਨੂੰ ਫਿਕਰ ਲੱਗਿਆ ਹੋਇਆ ਹੈ। ਜਦੋਂ ਨਾਰਦ ਮੁਨੀ ਨੇ ਰਾਜੇ ਤੋਂ ਇਹ ਗੱਲ ਸੁਣੀ ਤਾਂ ਉਸਨੇ ਰਾਜੇ ਨੂੰ ਕਿਹਾ, ਪੁੱਤਰ ਦੇ ਬਾਰੇ ਨਾ ਸੋਚੋ, ਪਰਮਾਤਮਾ ਹਰ ਥਾਂ ਵਸ ਰਿਹਾ ਹੈ। ਜੰਗਲਾਂ ਵਿੱਚ ਤੇਰਾ ਬਾਲਕ ਤਪ ਕਰ ਰਿਹਾ ਹੈ ਤੇ ਉਹ ਲੋਕਪਾਲ ਤੋਂ ਵੀ ਉੱਚਾ ਅਧਿਕਾਰੀ ਹੋਏਗਾ। ਥੋੜੇ ਦਿਨਾਂ ਬਾਅਦ ਤੁਹਾਡੇ ਕੋਲ ਆਏਗਾ ਤੇ ਜੱਗ ਵਿੱਚ ਪ੍ਰਗਟ ਹੋਏਗਾ। ਇਹ ਕਹਿ ਕੇ ਨਾਰਦ ਮੁਨੀ ਉੱਥੋਂ ਚਲਾ ਗਿਆ। ਇਹ ਸੋਚ ਕੇ ਰਾਜੇ ਨੇ ਆਪਣੇ ਰਾਜ ਦਾ ਖਿਆਲ ਹੀ ਛੱਡ ਦਿੱਤਾ। ਇੱਧਰ ਧਰੂਵ ਭਗਤ ਭਾਰੀ ਤਪ ਕਰਨ ਲੱਗ ਪਿਆ। ਤਿੰਨ ਦਿਨਾਂ ਬਾਅਦ ਫਲ ਫਰੂਟ ਖਾਂਦਾ ਸੀ। ਇਸ ਤਰ੍ਹਾਂ ਪੂਜਾ ਕਰਦਿਆਂ ਇੱਕ ਮਹੀਨਾ ਲੰਘ ਗਿਆ। ਦੂਸਰੇ ਮਹੀਨੇ ਕੇਵਲ ਘਾਹ ਹੀ ਖਾਂਦਾ ਰਿਹਾ। ਤੀਸਰੇ ਮਹੀਨੇ ਸੁੱਕੇ ਪੱਤੇ ਖਾਣ ਲੱਗ ਪਿਆ। ਸੁੱਕੇ ਪੱਤੇ ਖਾ ਕੇ ਪਰਮਾਤਮਾ ਦਾ ਸਿਮਰਨ ਕਰਦਾ ਸੀ। ਇਸ ਤਰ੍ਹਾਂ ਕਰਦੇ ਕਰਦੇ ਸੁੱਕੇ ਪੱਤਿਆਂ ਨੂੰ ਨੌਂ ਦਿਨ ਬਾਅਦ ਖਾਣ ਲੱਗ ਗਿਆ। ਫਿਰ ਇਸ ਤਰ੍ਹਾਂ ਕਰਦੇ ਕਰਦੇ ਬਾਰਾਂ ਦਿਨ ਬਾਅਦ ਖਾਣ ਲੱਗ ਪਿਆ ਤੇ ਇਸ ਤਰ੍ਹਾਂ ਪੰਜਵੇਂ ਮਹੀਨੇ ਪੌਣਾਹਾਰੀ ਹੋ ਗਿਆ ਤੇ ਆਪਣੇ ਸਵਾਸਾਂ ਨੂੰ ਜਿੱਤ ਲਿਆ। ਇੱਕ ਪੈਰ ਤੇ ਖੜਾ ਹੋ ਕੇ ਦਰਖਤ ਵਾਂਗੂ ਗੱਡਿਆ ਗਿਆ। ਸਾਰੇ ਪਾਸਿਆਂ ਤੋਂ Bhagat Dhruv ਨੇ ਆਪਣਾ ਮਨ ਰੋਕ ਲਿਆ ਤੇ ਆਪਣੇ ਆਪ ਨੂੰ ਪਰਮਾਤਮਾ ਦੇ ਚਰਨਾਂ ਵਿੱਚ ਲਾ ਦਿੱਤਾ। ਇਸ ਤਰ੍ਹਾਂ ਪਰਮਾਤਮਾ ਵੱਲ ਧਿਆਨ ਧਾਰ ਕੇ ਅਡੋਲ ਰਿਹਾ। ਜਦੋਂ ਆਪਣੇ ਸਾਹ ਰੋਕ ਕੇ ਇਸ ਤਰ੍ਹਾਂ ਕਰਦਾ ਰਿਹਾ ਤਾਂ ਸਾਰੀ ਧਰਤੀ ਡਗਮਗ ਕਰਦੀ ਡੋਲ ਗਈ। ਉਸ ਵੇਲੇ ਸਾਰਿਆਂ ਦੇ ਸਵਾਸ ਰੁਕ ਗਏ। ਜਗਤ ਵਿੱਚ ਵਿਸ਼ਾਲ ਖਲਬਲੀ ਮਚ ਗਈ। ਉਸ ਵੇਲੇ ਦੇਵਤਾ ਹਰੀ ਦੀ ਸ਼ਰਨ ਚਲੇ ਗਏ। ਇੱਕ ਮਨ ਹੋ ਕੇ ਬਹੁਤ ਤਰ੍ਹਾਂ ਪਰਮਾਤਮਾ ਦਾ ਜਸ ਕੀਤਾ ਤੇ ਕਹਿਣ ਲੱਗੇ, ਹੇ ਈਸ਼ਵਰ, ਸਾਡੇ ਸਵਾਸ ਕਿਉਂ ਰੁਕ ਗਏ ਹਨ? ਜਗਤ ਬਹੁਤ ਦੁਖੀ ਹੋ ਰਿਹਾ ਹੈ, ਉਸ ਨੂੰ ਸੁਖੀ ਕਰੋ। ਪਰਮਾਤਮਾ ਨੇ ਕਿਹਾ, ਤੁਸੀਂ ਭੈ ਨਾ ਕਰੋ, ਤੁਹਾਡੇ ਦੁੱਖਾਂ ਦਾ ਨਾਸ਼ ਹੋ ਜਾਏਗਾ। ਮੇਰੇ ਇੱਕ ਬਾਲ ਭਗਤ ਨੇ ਕਠਨ ਤਪੱਸਿਆ ਸ਼ੁਰੂ ਕੀਤੀ ਹੈ। ਹੁਣ ਮੈਂ ਉਸ ਦੇ ਕੋਲ ਜਾਵਾਂਗਾ ਤੇ ਸਾਰਿਆਂ ਦੇ ਰੁਕੇ ਹੋਏ ਸਵਾਸ ਚੱਲ ਪੈਣਗੇ। ਪ੍ਰਭੂ ਦੀ ਇਹ ਬਾਣੀ ਸੁਣ ਕੇ ਸਾਰੇ ਦੇਵਤੇ ਚਲੇ ਗਏ। ਜਿੱਥੇ ਜਿੱਥੇ ਉਹ ਰਹਿੰਦੇ ਸਨ, ਉੱਥੇ ਉੱਥੇ ਚਲੇ ਗਏ। ਪ੍ਰਭੂ ਜੀ ਗਰੁੜ ਤੇ ਚੜ੍ਹ ਗਏ। ਸਾਧ ਸੰਗਤ ਜੀ, ਗਰੁੜ ਇੱਕ ਪੰਛੀ ਦਾ ਨਾਮ ਹੈ ਜੋ ਸੱਪ ਦਾ ਵੈਰੀ ਹੈ। ਉਸ ਤੇ ਚੜ੍ਹ ਕੇ ਉਹ ਉੱਥੇ ਆ ਗਏ ਜਿੱਥੇ ਧਰੂਵ ਭਾਰੀ ਤਪ ਕਰ ਰਿਹਾ ਸੀ। ਮਨ ਇੰਦਰੀਆਂ ਕਰਕੇ ਧਰੂਵ ਨੇ ਸਮਾਧੀ ਲਾਈ ਹੋਈ ਸੀ ਤੇ ਆਪਣਾ ਧਿਆਨ ਕੇਵਲ ਪ੍ਰਭੂ ਵਿੱਚ ਜੋੜਿਆ ਹੋਇਆ ਸੀ। ਜਦੋਂ ਪ੍ਰਮਾਤਮਾ ਨੇ ਧਰੂਵ ਦੇ ਧਿਆਨ ਅੰਦਰ ਦਾ ਰੋਗ ਦੂਰ ਕੀਤਾ ਤਾਂ ਉਸ ਦੀਆਂ ਅੱਖਾਂ ਖੁੱਲੀਆਂ।
ਉਹੀ ਸਰੂਪ ਅੰਦਰ ਤੇ ਉਹੀ ਉਸਨੇ ਬਾਹਰ ਦੇਖਿਆ। ਫਿਰ ਬੜੇ ਪ੍ਰੇਮ ਨਾਲ ਧਰੂਵ ਭਗਤ ਨੇ ਪਰਮਾਤਮਾ ਨੂੰ ਡੰਡੌਤ ਬੰਦਨਾ ਕੀਤੀ। ਫਿਰ ਅੱਖਾਂ ਭਰ ਕੇ ਪਰਮਾਤਮਾ ਦਾ ਰੂਪ ਦੇਖਿਆ। ਪਰਮਾਤਮਾ ਨੂੰ ਪਰਸਣਾ ਚਾਹੁੰਦਾ ਸੀ, ਪਰ ਥੋੜੀ ਮਤ ਹੋਣ ਕਰਕੇ ਪਰਮਾਤਮਾ ਦੀ ਉਸਤਤ ਹੀ ਨਹੀਂ ਸੀ ਕਰ ਸਕਦਾ। ਪਰ ਉਸਤਤ ਕਰਨ ਦੀ ਇੱਛਾ ਉਸਦੇ ਮਨ ਵਿੱਚ ਬੜੀ ਪਰਬਲ ਸੀ। ਪਰਮਾਤਮਾ ਧਰੂਵ ਭਗਤ ਦੇ ਹਿਰਦੇ ਦੀ ਗੱਲ ਸਮਝ ਗਏ। ਪਰਮਾਤਮਾ ਨੇ ਆਪਣਾ ਸੰਖ ਫੜ ਕੇ ਧਰੂਵ ਭਗਤ ਦੇ ਮੁਖ ਨੂੰ ਛੁਹਾਇਆ। ਛਿਨ ਪਲ ਵਿੱਚ ਉਸ ਦੀ ਬੁੱਧੀ ਉੱਜਲ ਹੋ ਗਈ। ਈਸ਼ਵਰ ਤੇ ਜੀਵ ਦਾ ਸਭ ਗਿਆਨ ਧਰੂਵ ਭਗਤ ਨੂੰ ਪ੍ਰਾਪਤ ਹੋ ਗਿਆ। ਉਸ ਤੋਂ ਬਾਅਦ ਧਰੂਵ ਭਗਤ ਨੇ ਪਰਮਾਤਮਾ ਨਾਲ ਬਚਨ ਕੀਤੇ ਕਿ ਮੇਰੇ ਹਿਰਦੇ ਵਿੱਚ ਇਸੇ ਤਰ੍ਹਾਂ ਭਗਤੀ ਭਾਵਨਾ ਪੂਰਨ ਰਹੇ ਤੇ ਤੁਹਾਡੇ ਚਰਨ ਕਮਲਾਂ ਤੇ ਮੈਂ ਹਮੇਸ਼ਾ ਬੰਦਨਾ ਕਰਦਾ ਰਹਾਂ ਤੇ ਕਿਰਪਾ ਕਰਕੇ ਮੇਰੀ ਮਤ ਸਦਾ ਇਸ ਤਰ੍ਹਾਂ ਹੀ ਰਹੇ। ਆਪ ਹੀ ਸਾਰੇ ਜਗਤ ਦੀ ਰਚਨਾ ਕਰਦੇ ਹੋ ਤੇ ਆਪ ਹੀ ਫਿਰ ਨਿਆਰੇ ਰਹਿੰਦੇ ਹੋ। ਹੇ ਪ੍ਰਭੂ ਜੀ, ਜਿਹੜੇ ਤੁਹਾਡੇ ਚਰਨਾਂ ਦਾ ਸਿਮਰਨ ਨਹੀਂ ਕਰਦੇ ਉਹ ਨਰਕਾਂ ਵਿੱਚ ਪੈ ਕੇ ਦੁੱਖ ਭੋਗਦੇ ਹਨ, ਤੇ ਜਿਹੜੇ ਤੁਹਾਡਾ ਸਿਮਰਨ ਕਰਦੇ ਹਨ ਉਹ ਬੇਅੰਤ ਸੁੱਖ ਪਾਉਂਦੇ ਹਨ ਤੇ ਕਦੇ ਵੀ ਜਮਾਂ ਦੀ ਫਾਂਸੀ ਉਹਨਾਂ ਦੇ ਗਲ ਵਿੱਚ ਨਹੀਂ ਪੈਂਦੀ, ਤੇ ਉਹ ਗੁਰਮੁਖ ਇਸ ਸੰਸਾਰ ਤੋਂ ਤਰ ਜਾਂਦੇ ਹਨ ਤੇ ਆਪਣੇ ਹੋਰ ਸੰਗੀਆਂ ਸਾਥੀਆਂ ਨੂੰ ਵੀ ਤਾਰ ਲੈਂਦੇ ਹਨ। ਅਜਿਹੇ ਸੰਤਾਂ ਦਾ ਮੈਨੂੰ ਵੀ ਸਤਸੰਗ ਬਖਸ਼ੋ ਤਾਂ ਕਿ ਮੈਂ ਤੁਹਾਡੇ ਗੁਣ ਸੁਣਾਂ ਤੇ ਬੜੇ ਉਤਸ਼ਾਹ ਨਾਲ ਗਾਇਨ ਕਰਾਂ। ਮੇਰੇ ਮਨ ਵਿੱਚ ਜਿੰਨੀ ਬੁੱਧੀ ਹੈ ਉਸ ਬੁੱਧੀ ਨਾਲ ਮੈਂ ਤੁਹਾਡੀ ਕੀਰਤੀ ਦਾ ਵਰਣਨ ਕਰਾਂ। ਹੇ ਬ੍ਰਹਮ, ਤੂੰ ਇੱਕ ਹੀ ਸਭ ਵਿੱਚ ਮੌਜੂਦ ਹੈ, ਜਿਵੇਂ ਇੱਕ ਸੂਤਰ ਨਾਲ ਮਾਲਾ ਦੇ ਸਾਰੇ ਮਣਕੇ ਬੱਧੇ ਹੁੰਦੇ ਹਨ। ਤੇਰੀ ਹੋਰ ਗਤ ਸਮਝੀ ਨਹੀਂ ਜਾ ਸਕਦੀ। ਮੈਂ ਕੀ ਵਰਣਨ ਕਰਾਂ, ਮੇਰੀ ਤੁੱਛ ਮਤ ਹੈ। ਇਸ ਤਰ੍ਹਾਂ ਪ੍ਰਮਾਤਮਾ ਆਪਣੇ ਸੇਵਕ ਦੇ ਅਜਿਹੇ ਬੋਲ ਸੁਣ ਕੇ ਬਹੁਤ ਪ੍ਰਸੰਨ ਹੋਏ। ਪ੍ਰਭੂ ਜੀ ਬੋਲੇ, ਹੇ ਰਾਜੇ ਦੇ ਪੁੱਤਰ, ਮੇਰੀ ਗੱਲ ਸੁਣੋ। ਮੈਂ ਤੇਰੇ ਅੰਦਰ ਦੀ ਸਭ ਗੱਲ ਜਾਣ ਲਈ ਹੈ। ਹੁਣ ਤੁਸੀਂ ਉੱਚਾ ਪਰਮ ਪਦ ਪ੍ਰਾਪਤ ਕਰੋ, ਜਿੱਥੇ ਅੱਜ ਤੱਕ ਕੋਈ ਵੀ ਦੇਵਤਾ ਜਾਂ ਦੈਂਤ ਪਹੁੰਚ ਨਹੀਂ ਸਕਿਆ। ਸੂਰਜ, ਨੌ ਗ੍ਰਹਿ, ਚੰਦਰਮਾ, ਨਛੱਤਰ ਸਾਰੇ ਹੀ ਤੇਰੀਆਂ ਪਰਕਰਮਾ ਕਰਿਆ ਕਰਨਗੇ। ਤੇਰੇ ਪਿਤਾ ਜੀ ਤਪ ਕਰਨ ਹਿੱਤ ਜਦ ਜੰਗਲ ਵਿੱਚ ਜਾਣਗੇ ਤਾਂ ਉਹ ਰਾਜ ਤੈਨੂੰ ਸੌਂਪ ਦੇਣਗੇ। ਛੱਤੀ ਸੌ ਸਾਲ ਰਾਜ ਕਰੇਗਾ, ਫਿਰ ਆਪਣਾ ਨਿੱਜੀ ਪਦ ਸੁਖ ਪ੍ਰਾਪਤ ਕਰੇਗਾ। ਉੱਤਮ ਨਾਮ ਦਾ ਜਿਹੜਾ ਤੇਰਾ ਭਰਾ ਹੈ ਤੇ ਜਿਹੜਾ ਸਦਾ ਸ਼ਿਕਾਰੀਆਂ ਵਾਲੀ ਬਿਰਤੀ ਰੱਖਦਾ ਹੈ, ਉਹ ਜੰਗਲ ਵਿੱਚ ਸ਼ਿਕਾਰ ਖੇਡਣ ਜਾਏਗਾ ਤੇ ਉੱਥੇ ਹੀ ਮਾਰਿਆ ਜਾਏਗਾ। ਉਸ ਨੂੰ ਲੱਭਣ ਵਾਸਤੇ ਉਸ ਦੀ ਮਾਤਾ ਉਸ ਦੇ ਕੋਲ ਪਹੁੰਚੇਗੀ ਤੇ ਜੰਗਲ ਵਿੱਚ ਅੱਗ ਲੱਗਣ ਕਰਕੇ ਸੜ ਜਾਏਗੀ। ਸਾਰਾ ਰਾਜ ਤੈਨੂੰ ਮਿਲ ਜਾਏਗਾ। ਇਸ ਲਈ ਮੇਰੀ ਖਾਤਰ ਪ੍ਰੇਮ ਨਾਲ ਯੱਗ ਕਰੋ ਤੇ ਸਦਾ ਸਿਮਰਨ ਕਰਕੇ ਸੁਖ ਪਾਓ। ਬਾਅਦ ਵਿੱਚ ਤੁਹਾਨੂੰ ਉੱਚੀ ਪਦਵੀ ਮਿਲੇਗੀ, ਜਿਸ ਨੂੰ ਸਾਰੇ ਹੱਥ ਜੋੜ ਕੇ ਬੰਦਨਾ ਕਰਿਆ ਕਰਨਗੇ। ਹੁਣ ਤੁਸੀਂ ਮੇਰੀ ਆਗਿਆ ਲਓ ਤੇ ਆਪਣੀ ਨਗਰੀ ਵਿੱਚ ਜਾਓ। ਤੁਹਾਡੇ ਮਾਤਾ-ਪਿਤਾ ਤੁਹਾਡੀ ਇੰਤਜ਼ਾਰ ਕਰ ਰਹੇ ਹਨ।
ਇਸ ਤਰ੍ਹਾਂ ਬਚਨ ਕਰਕੇ ਪਰਮਾਤਮਾ ਉੱਥੋਂ ਅੰਤਰ ਧਿਆਨ ਹੋ ਕੇ ਚਲੇ ਗਏ, ਜਿਨ੍ਹਾਂ ਦੇ ਦਰਸ਼ਨ ਕਰਕੇ ਸਾਰੇ ਪਾਪ ਖਤਮ ਹੋ ਜਾਂਦੇ ਹਨ। ਇਸ ਲਈ ਪਿਆਰੀ ਸਾਧ ਸੰਗਤ ਜੀ, ਸਾਨੂੰ ਵੀ ਪਰਮਾਤਮਾ ਦੀ ਆਰਾਧਨਾ ਕਰਨੀ ਚਾਹੀਦੀ ਹੈ ਤੇ ਸ਼ਰਧਾ ਭਾਵਨਾ ਨਾਲ ਉਸ ਦੇ ਵਿੱਚ ਚਿੱਤ ਜੋੜਨਾ ਚਾਹੀਦਾ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।